ਜਦੋਂ ਕਿਸੇ ਨੂੰ ਜ਼ਹਿਰ ਦੇਣਾ ਹੁੰਦਾ ਬਾਈ, ਜੇ ਉਹਨੂੰ ਸਿੱਧਾ ਕਹਿ ਦਈਏ ਲੈ ਜ਼ਹਿਰ ਖਾ ਲੈ, ਉਹ ਤਾਂ ਖਾਂਦਾ ਨਹੀਂ ਹੁੰਦਾ। ਜੇ ਇਹਨੂੰ ਕਹਿ ਦੇ ਵੀ ਦੇਖ, ਇਹ ਤਾਂ ਮਿੱਠਾ ਬਾਈ, ਬੜਾ ਮਿੱਠਾ ਹੈ, ਪਹਿਲਾਂ ਉਹ ਹੱਥ ਲਾ ਕੇ ਦੇਖੂ, ਜੀਭ ਲਾ ਕੇ ਦੇਖੂ, ਜੇ ਮਿੱਠਾ ਹੋਗਾ ਤਾਂ ਖਾ ਲੂ। ਪਤਾ ਤਾਂ ਉਦੋਂ ਲੱਗੂ ਨਾ ਜਦੋਂ ਉਹਨੇ ਮਰਨਾ ਹੋਇਆ। ਸੱਪ ਮਰਿਆ ਨਹੀਂ ਹੈ, ਜ਼ਖਮੀ ਹੈ। ਜ਼ਖਮੀ ਸੱਪ ਕਿਸੇ ਵੇਲੇ ਵੀ ਡੰਗ ਮਾਰ ਸਕਦਾ। ਇਹ ਐ ਕਿਹਾ ਕਰਨਗੇ ਵੀ ਤੁਹਾਡੇ 'ਚ ਕੋਈ ਪੜ੍ਹਿਆ ਲਿਖਿਆ ਮੁੰਡਾ ਹੈਗਾ? ਬੀਏ ਕਿੰਨੇ ਨੇ ਬਈ? 21-21 ਸਾਲ ਦੇ ਕਿੰਨੇ ਨੇ? 25-25 ਦੇ ਕਿੰਨੇ ਨੇ? ਉਹ ਸਾਰੇ ਆ ਜਾਓ, ਬਾਕੀ ਆ ਸਾਰੇ ਬੁੱਢੇ ਖੂਡੀਆਂ ਵਾਲੇ ਜਾਓ। ਰੁਜ਼ਗਾਰ ਮਿਲੂਗਾ ਕਿੱਥੇ? ਖੇਤਾਂ 'ਚ। ਖੇਤਾਂ 'ਚ ਤਾਂ ਪਹਿਲੀ ਮਸ਼ੀਨਰੀ ਨੇ ਮਜ਼ਦੂਰ ਬਾਹਰ ਕੱਢੇ ਖੜੇ ਨੇ। ਹਰੀ ਕ੍ਰਾਂਤੀ ਇੱਕ ਦਿਨ 'ਚ ਲਾਗੂ ਨਹੀਂ ਹੋਈ। ਆ ਨੀਤੀਆਂ ਵੀ ਹੌਲੀ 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 ਤੁਹਾਡੇ ਦੇਖਦੇ ਦੇਖਦੇ, ਤੁਹਾਡੇ ਦੇਖਦੇ ਦੇਖਦੇ ਤੁਹਾਡੇ ਰਸਮਾਂ 'ਚ ਰਿਵਾਜ ਖੋਹ ਲਏ, ਤੁਹਾਡੇ ਦੇਖਦਿਆਂ ਦੇਖਦਿਆਂ ਤੁਹਾਡਾ ਭਾਈਚਾਰਾ ਖੋਹ ਲਿਆ, ਤੁਹਾਡੇ ਦੇਖਦੇ ਦੇਖਦੇ ਤੁਹਾਡੇ ਉਹ ਹੱਥ ਹਥਿਆਰ ਖੇਤੀ ਕਰਨ ਵਾਲੇ ਸੰਦ ਸੰਦ ਨਿਰਾ ਸਾਰਾ ਖੋਹ ਲਿਆ, ਤੁਹਾਡੇ ਦੇਖਦੇ ਦੇਖਦੇ ਪਾਣੀ 'ਚ ਜ਼ਹਿਰ ਹੋ ਗਿਆ, ਤੁਹਾਡੇ ਦੇਖਦੇ ਦੇਖਦੇ ਤੁਹਾਡੇ ਅਨਾਜ 'ਚ ਜ਼ਹਿਰ ਹੋ ਗਿਆ, ਤੁਹਾਡੇ ਸੁਣਦੇ ਸੁਣਦੇ ਤਿੰਨ ਤਿੰਨ ਲਾਸ਼ਾਂ, ਦੇਖਦੇ ਦੇਖਦੇ ਤਿੰਨ ਤਿੰਨ ਲਾਸ਼ਾਂ ਘਰਾਂ 'ਚੋਂ ਉੱਠਣ ਲੱਗ ਗਈਆਂ। ਆਹ ਸਾਰਾ ਨੀਤੀਆਂ ਦਾ ਸਿੱਟਾ ਬਾਈ, ਇਹ ਉਸੇ ਕਰਕੇ ਆ। ਤਿੰਨ ਕਾਨੂੰਨ ਲਿਆਂਦੇ ਨੇ, ਐਨ ਉਸ ਵੇਲੇ ਲਿਆਉਣੇ ਜਦੋਂ ਚੋਣਾਂ ਸਿਰ ਤੇ ਨੇ। ਅਸੀਂ ਜਿਹੜੇ ਸੀ ਨਾ, ਵਿਸ਼ਵ ਵਪਾਰ ਸੰਸਥਾ ਦਾ ਡੰਡਾ ਇਹਨਾਂ ਦੇ ਉੱਤੇ ਬਹੁਤ ਮਜ਼ਬੂਤ ਹੈ। ਇਹ ਉਹਨਾਂ ਦੀਆਂ ਨੀਤੀਆਂ ਨੂੰ ਲਾਗੂ ਕਰਕੇ ਜਿਹੜੀ ਪਿੱਛੇ ਹੋਈ ਹੈ ਆ 26 ਹੁਣ ਤੋਂ ਲੈ ਕੇ 29 ਤੱਕ ਅਬੂ ਧਾਬੀ ਦੇ ਵਿੱਚ ਵਿਸ਼ਵ ਵਪਾਰ ਸੰਸਥਾ ਦੀ ਮੀਟਿੰਗ ਹੋਈ ਹੈ। ਉੱਥੇ ਇਹਨਾਂ ਨੂੰ ਤਾੜਿਆ ਵੀ ਜਿਹੜੀਆਂ ਨੀਤੀਆਂ 2013 ਚ ਲਾਗੂ ਕਰਨੀਆਂ ਸੀ ਤੁਸੀਂ, ਤੁਸੀਂ ਹੁਣ ਤੱਕ ਲਾਗੂ ਕਰੀਆਂ ਕਿਉਂ ਨਹੀਂ? ਤੁਹਾਨੂੰ ਕੀ ਅਧਿਕਾਰ ਹੈ ਕਿ ਤੁਸੀਂ ਜ਼ਮੀਨ ਅਨਾਜ ਖਰੀਦ ਕੇ ਗੋਦਾਮਾਂ ਦੇ ਢੇਰ ਲਾ ਰੱਖੇ ਨੇ? ਇਹ ਤਾਂ ਹੁਣ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਭਾਈ ਕਿਸਾਨਾਂ ਦਾ ਮਸਲਾ ਹੈ, ਕਿਉਂਕਿ ਜ਼ਮੀਨਾਂ ਜਾਣਗੀਆਂ, ਪਰ ਇਕੱਲੇ ਕਿਸਾਨਾਂ ਦਾ ਤਾਂ ਹੈ ਨਹੀਂ ਇਹ। ਹੁਣ ਮੋਦੀ ਸਾਹਿਬ ਇਹ ਗੱਲ ਕਹਿੰਦਾ ਹੈ ਵੀ 2025 ਤੱਕ 80 ਕਰੋੜ ਲੋਕਾਂ ਨੂੰ ਕਹਿੰਦਾ ਮੈਂ ਅਨਾਜ ਫ੍ਰੀ ਦੇਣ ਦੀ ਸਹੂਲਤ ਜਾਰੀ ਰੱਖੂੰਗਾ। ਅਨਾਜ ਫ੍ਰੀ ਕਿੱਥੋਂ ਦੇਊਗਾ ਬਈ? ਸਰਕਾਰੀ ਗੋਦਾਮਾਂ ਚੋਂ? ਜੇ ਸਰਕਾਰੀ ਗੋਦਾਮ ਨਾ ਹੋਏ, ਜੇ ਸਰਕਾਰੀ ਖਰੀਦ ਨਾ ਹੋਈ, ਜੇ ਸਰਕਾਰੀ ਮੰਡੀਆਂ ਨਾ ਹੋਈਆਂ, ਤਾਂ ਅਨਾਜ ਕਿੱਥੋਂ ਹੋਊਗਾ ਇਹ?
ਇਸ ਕਰਕੇ ਇਹ ਪੁੱਗਣਾ ਨਹੀਂ, ਨਾ ਅਨਾਜ ਦੇਣਾ, ਨਾ ਅਨਾਜ ਲੈਣਾ। ਇਸ ਕਰਕੇ ਇਹ ਕਾਨੂੰਨ ਸੋਨੂੰ ਕੱਲਿਆਂ ਨੂੰ ਨਹੀਂ ਮਾਰਦੇ। ਜਿਹੜੇ 80 ਕਰੋੜ ਲੋਕ ਜਿਨ੍ਹਾਂ ਨੂੰ ਫ੍ਰੀ ਅਨਾਜ ਮਿਲ ਰਿਹਾ ਹੈ ਭਾਰਤ 'ਚ, ਇਹ ਸਹੂਲਤ ਉਹਨਾਂ ਨੂੰ ਦਿੱਤੀ ਨਹੀਂ ਜਾਣੀ ਜੇ ਇਹ ਕਾਨੂੰਨ ਸਰਕਾਰੀ ਭੰਡਾਰ ਅਨਾਜ ਦੇ ਪ੍ਰਾਈਵੇਟਾਂ ਦੇ ਹਵਾਲੇ ਹੋ ਗਏ। ਇਸ ਕਰਕੇ ਇਹ ਖਤਰਨਾਕ ਹੈ ਸਮਾਜ ਦੇ, ਇਕੱਲੇ ਕਿਸਾਨਾਂ ਵਾਸਤੇ ਖਤਰਨਾਕ ਨਹੀਂ, ਇਹ ਉਸ ਬਹੁਤ ਵੱਡਾ ਹਿੱਸਾ ਜਿਹੜਾ ਫੂਡ ਨਾਲ ਤੇ ਅੰਨ ਨਾਲ ਜੁੜਿਆ ਹੋਇਆ ਹੈ, ਜਿਹੜਾ ਅਨਾਜ ਖਾਂਦਾ ਹੈ, ਇਹ ਉਹਨਾਂ ਨਾਲ ਜੁੜਿਆ ਹੋਇਆ ਹੈ। ਹੁਣ ਜੇ ਵਿਰੋਧ ਨਹੀਂ ਉੱਠਿਆ, ਇਸ ਕਰਕੇ ਨਹੀਂ ਉੱਠਿਆ ਕਿਉਂਕਿ ਜਿੱਦਾਂ ਸਦੇ ਹਰਿਆਣੇ ਤੇ ਬਾਰਡਰ ਤੇ ਤੇ ਸੰਭੂ ਬਾਰਡਰ ਤੇ ਬੈਠੀਆਂ ਹੋਈਆਂ ਜਥੇਬੰਦੀਆਂ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ ਵੀ ਕਿੱਡੀ ਗੱਲ ਵਾਪਰ ਗਈ ਬਈ। ਅਜੇ ਤੱਕ ਤਾਂ ਸਾਡੀਆਂ ਕਿਸਾਨ ਜਥੇਬੰਦੀਆਂ 8 ਤਰੀਕ ਨੂੰ ਮੋਰਚਾ ਲਾਉਣ ਦੀ ਗੱਲ ਕਰਦੀਆਂ ਨੇ, ਆਪਾਂ ਤਾਂ ਪਰਸੋਂ ਇਹ ਗੱਲ ਸਮਾਰ ਕੇ ਘੋਖੀ ਪੜ੍ਹੀ ਤੇ ਅੱਜ ਆਪਾਂ ਤਾਂ ਸੜਕਾਂ ਤੇ ਆ ਗਏ ਹਾਂ, ਕਿਉਂਕਿ ਬਹੁਤ ਵੱਡੀ ਗੱਲ ਵਾਪਰਨ ਵਾਲੀ ਹੈ। ਇਸ ਕਰਕੇ ਚੁਸਤ ਰਹਿਣਾ ਚਾਹੀਦਾ, ਸੁਚੇਤ ਹੋ ਜਾਓ ਇਹਦੀ ਖਾਤਰ। ਹੋਰ ਪੜ੍ਹ ਕੇ ਤੁਹਾਨੂੰ ਮਟੀਰੀਅਲ ਭੇਜਾਂਗੇ ਵੀ ਇਹ ਕੀ ਕੁਛ ਹੈ। ਆ ਜਿਹੜੇ 29, 9 ਕੁਛ ਘਰਾਣੇ ਨੇ, ਸ਼ਾਇਦ 9 ਕੰਪਨੀਆਂ ਨੇ ਵੱਡੇ ਧਨਾਢਾਂ ਨੂੰ ਜਿਹੜੀਆਂ ਇਹ ਕੰਟਰੈਕਟ ਦਿੱਤੇ ਨੇ, ਜਿਹਦੇ ਚ ਅਡਾਨੀ ਦੇ ਖਾਸੇ ਗੋਦਾਮ ਨੇ, ਸ਼ੀਲੋ ਗੋਦਾਮ, ਜਿਹਦੇ ਚੋਂ ਸੰਗਰੂਰ ਦੇ ਵਿੱਚ ਵੀ ਹੈਗਾ 1.5 ਲੱਖ ਟਨ, ਮੀਟ੍ਰਿਕ ਟਨ ਅਨਾਜ ਸਾਂਭਣ ਦਾ ਦੋ ਗੋਦਾਮਾਂ ਦੇ ਵਿੱਚ ਆਇਆ। ਕਾਫੀ ਲੇਖਾ ਜੋਖਾ ਉਹਦੀ ਨਵੇਂ ਜ਼ਮਾਨੇ 'ਚ ਖਬਰ ਲੱਗੀ ਹੈ। ਇਹਦਾ ਲੱਭ ਲਈ ਆਪਾਂ ਮਟੀਰੀਅਲ ਹੋਰ ਥੋੜ੍ਹਾ ਜਿਹਾ ਪੜਤਾਲ ਕਰਕੇ ਉਹ ਲਿਖਤ ਪਹੁੰਚਾਵਾਂਗੇ ਤੁਹਾਡੇ ਕੋਲੇ। ਇਸ ਕਰਕੇ ਫੌਰੀ ਐਕਸ਼ਨ ਜਿਹੜਾ ਅੱਜ ਆਪਾਂ ਦੇਣਾ ਆ, ਆਪਾਂ ਤੈਅ ਕੀਤਾ ਸੀ ਵੀ ਆਪ ਦੇ ਐਮਐਲਏ ਮੰਤਰੀਆਂ ਨੂੰ ਇਹ ਚੇਤਾਵਨੀ ਪੱਤਰ ਦੇਵਾਂਗੇ ਵੀ ਵੱਡਾ ਕੁਝ ਵਾਪਰਨ ਜਾ ਰਿਹਾ, ਇਹਦੇ ਤੇ ਚੌਕਸ ਹੋ ਤੇ ਇਹਦੇ ਤੇ ਵਿਚਾਰੋ। ਉਹ ਅੱਜ ਮੰਗ ਪੱਤਰ ਆਪਾਂ ਸਾਰੇ ਪੰਜਾਬ 'ਚ ਮੰਤਰੀਆਂ ਨੂੰ ਦੇ ਰਹੇ ਹਾਂ। ਇੱਧਰ ਇਹਨਾਂ ਦਾ ਡਾਕਟਰ ਬਲਬੀਰ ਸਿੰਘ ਨਾਲ ਉਹਨਾਂ ਦਾ ਕੋਈ ਜੇ ਨੁਮਾਇੰਦਾ ਇੱਥੇ ਆਇਆ, ਉਧਰੋਂ ਉਹਨਾਂ ਦਾ ਗੱਲਬਾਤ ਕਰਕੇ ਤੁਸੀਂ ਮੰਗ ਪੱਤਰ ਵਾਲੀ ਕਾਰਵਾਈ ਦੇ ਕੇ ਚਲੋ। ਅਗਲਾ ਪ੍ਰੋਗਰਾਮ ਤੁਹਾਨੂੰ ਆਪਾਂ ਫੇਰ ਦੇਵਾਂਗੇ। ਉਹ ਤੁਹਾਡੇ ਧਿਆਨ ਚ ਆ ਗਿਆ ਹੋਣਾ ਵੀ 8 ਮਾਰਚ ਦਾ ਪ੍ਰੋਗਰਾਮ ਆਪਣਾ ਚੰਡੀਗੜ੍ਹ ਹੈ, ਅਪ੍ਰੈਲ ਦਾ, ਤੇ ਉਹਦੀ ਤਿਆਰੀ ਕਰ ਲਿਓ ਹੁਣ ਤੋਂ, ਕਿਉਂਕਿ ਐਂ ਤਾਂ ਤੁਸੀਂ ਰੋਜ਼ ਹੀ ਮੈਦਾਨ 'ਚ ਰਹਿੰਦੇ ਹੋ, ਤੁਹਾਨੂੰ ਲੱਗਦਾ ਹੋਣਾ ਵੀ ਭਾਈ ਇਹ ਤਾਂ ਦਿੱਲੀ ਵਾਲਾ ਪ੍ਰੋਗਰਾਮ ਕਰਕੇ ਤਾਂ ਐਂ ਸੀਗਾ ਵੀ ਹੁਣ ਤਾਂ ਪ੍ਰੋਗਰਾਮ ਕੋਈ ਆਉਣਾ ਨਹੀਂ। ਇਹ ਤਾਂ ਐ ਨਹੀਂ ਪਤਾ 8 ਅਪ੍ਰੈਲ ਤੋਂ ਬਾਅਦ ਫਿਰ ਵੀ ਕੋਈ ਆ ਜੇ। ਤਿਆਰ ਰਹੋ, ਬੱਸਾਂ ਭਰ ਕੇ ਜਾਣਾ, ਮਾਈਆਂ ਦੀ ਗਿਣਤੀ ਵੱਧ ਤੋਂ ਵੱਧ ਹੋਣੀ ਚਾਹੀਦੀ ਹੈ। ਬਾਕੀ ਜੇ ਕੋਈ ਨਵੀਂ ਗੱਲ ਹੋਈ ਤੁਹਾਨੂੰ ਦੱਸਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਜਿਉਣ ਵਾਸਤੇ ਸਾਡੀਆਂ ਲੋੜਾਂ ਕਿੱਥੋਂ ਪੂਰੀਆਂ ਹੋਣਗੀਆਂ ਬਾਈ? ਜਾਂ ਤਾਂ ਬੱਚਿਆਂ ਦਾ ਰੁਜ਼ਗਾਰ ਹੁੰਦਾ ਹੈ ਜਾਂ ਖੇਤੀ ਦੀ ਆਮਦਨ ਹੁੰਦੀ ਹੈ। ਜੇ ਦੋਨੇ ਨਾ ਰਹੀਆਂ ਫਿਰ ਜ਼ਮੀਨਾਂ ਵੇਚਾਂਗੇ। ਹੁਣੀ ਕਹਿਣ ਲੱਗ ਗਏ ਆਪਾਂ ਤਾਂ ਬਈ ਸਾਰੇ ਪਿੰਡਾਂ ਦੇ ਪਿੰਡ ਵਿਕਾਊ ਹੈ। ਫਿਰ ਜਿਹੜੇ ਤੁਸੀਂ ਕਹਿੰਦੇ ਹੋ ਵੀ ਮੇਰੇ ਕੋਲ ਤਾਂ 40 ਕਿੱਲੇ ਨੇ, ਮੇਰੇ ਮੁੰਡੇ ਤਾਂ ਮੁੱਕਦੇ ਨਹੀਂ, ਇਹ ਵੀ ਜਾਣਗੇ। ਜੇ 80% ਲੋਕਾਂ ਨੇ ਆਪ ਜ਼ਮੀਨਾਂ ਵੇਚਤੀਆਂ ਤਾਂ 20%ਾਂ ਤੋਂ ਜ਼ਬਰਦਸਤੀ ਖੋਹ ਲੈਣਗੇ। ਜੇ ਇਹ ਭੁਲੇਖਾ ਹੋਵੇ ਨਾ ਕਿਸੇ ਨੂੰ ਵੀ ਮੇਰੇ ਕੋਲ ਤਾਂ ਕਈ ਪੀੜ੍ਹੀਆਂ ਤੋਂ ਕੱਲਾ ਕੱਲਾ ਮੁੰਡਾ ਹੀ ਤੁਰਿਆ ਆਉਂਦਾ, ਇੰਨੀ ਜ਼ਮੀਨ ਰਹੂ, ਮੈਂ ਤਾਂ ਭੁੱਖਾ ਮਰਦਾ ਹੀ ਨਹੀਂ, ਇਹ ਕੱਢ ਦਿਓ ਭੁਲੇਖਾ। ਜਦੋਂ 80% ਲੋਕ ਜ਼ਮੀਨਾਂ ਵੇਚ ਗਏ, 20% ਤਾਂ ਰਾਤੋਂ ਰਾਤ ਮਾਲਕੀ ਖੋਹ ਲੈਣਗੇ ਉਹ, ਰਾਤੋਂ ਰਾਤ। ਕਿਉਂਕਿ 80% ਤਾਂ ਲੜਨ ਵਾਸਤੇ ਤਿਆਰ ਹੀ ਨਹੀਂ ਰਹਿਣੇ, ਜ਼ਮੀਨਾਂ ਉਹਨਾਂ ਦੀਆਂ ਵੀ ਚਲੀਆਂ ਗਈਆਂ। 20% ਨੂੰ ਤੁਸੀਂ ਐਸ਼ ਪ੍ਰਸਤੀ ਲੋਕ ਹੋ, ਉਹਨਾਂ ਨੇ ਤਾਂ ਸੜਕਾਂ ਤੇ ਆਉਣਾ ਹੀ ਨਹੀਂ, ਉਹਨਾਂ ਨੇ ਤਾਂ ਮਰਨ ਦਾ ਫੈਸਲਾ ਹੀ ਨਹੀਂ ਕਰਨਾ। ਹੁਣੀ ਦੇਖ ਲਓ ਤੁਹਾਡੇ 40 ਕਿੱਲੇ ਵਾਲੇ ਕਿੰਨੇ ਬੈਠੇ ਆ। ਇਸ ਕਰਕੇ ਇਹ ਸਾਰੀ ਦੀ ਸਾਰੀ ਜ਼ਮੀਨ ਤੇ ਉਹਨਾਂ ਨੇ ਕਬਜ਼ਾ ਕਰ। ਜਦੋਂ ਭਲਾ ਜ਼ਮੀਨ ਤੇ ਕਬਜ਼ਾ ਹੋ ਗਿਆ, ਦੇਖੋ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ ਇਹ ਨਹੀਂ ਵੀ ਸੰਭਵ ਨੇ ਹੁਣੀ ਹੋ ਜਾਣਗੀਆਂ। ਪਹਿਲਾਂ ਮੈਂ ਬਿਮਾਰੀ ਦੱਸਦਾ ਵੀ ਖਤਰਨਾਕ ਕਿੰਨੀ ਹੈ। ਫਰਜ਼ ਕਰ ਲਓ ਉਹ ਆਪਦੀ ਜ਼ਮੀਨ ਤੇ, ਪੰਜਾਬ ਦੀ ਸਾਰੀ ਜ਼ਮੀਨ ਤੇ ਕਬਜ਼ਾ ਕਾਰਪੋਰੇਟ ਦਾ ਹੋ ਗਿਆ। ਫਿਰ ਜਿਹੜੇ ਹੁਣ ਪਿੱਛੇ ਨਾਅਰੇ ਵੱਜਦੇ ਹੁੰਦੇ ਸੀ, ਟਰੈਕਟਰ ਵੇਚ ਦਿਓ, ਟਰਾਲੀ ਵੇਚ ਦਿਓ, ਹਲ ਵੇਚ ਦਿਓ, ਕਰਜ਼ਾ ਲਾਹ ਕੇ ਵਿਹਲੇ ਹੋ ਜਾਓ, ਆਪਦੇ ਖੇਤਾਂ 'ਚ ਦਿਹਾੜੀ ਕਰੋ, ਭੈਣ ਗਾਜਰਾਂ ਧੋ ਦਿਆ ਕਰੂ, ਤੁਸੀਂ ਸਗਮਲ ਪੱਟ ਦਿਆ ਕਰਿਓ, ਤੁਸੀਂ ਸਪਰੇਅ ਕਰ ਦਿਆ ਕਰਿਓ, ਹਫ਼ਤੇ ਬਾਅਦ ਦੋਨੇ ਤਨਖਾਹ ਲੈ ਲਿਆ ਕਰੋ, ਦੋਨੇ ਜੀ ਸਾਈਕਲ ਤੇ ਜਾਇਆ ਕਰੋ, ਵਰਦੀ ਕੰਪਨੀ ਦੀ, ਸਾਬਣ ਕੰਪਨੀ ਦੀ, ਉੱਥੇ ਜਾ ਕੇ ਪਾ ਲਈ, ਚਿੱਟੇ ਕੱਪੜੇ ਪਹਿਨੇ, ਸਾਈਕਲ ਤੇ ਆ ਗਏ, ਮੌਜ ਨਾਲ ਭੈਣ ਜੀ ਨੇ ਆਪਦੇ ਪੈਸੇ ਗਿਣ ਲਏ ਤੇ ਘਰ ਵਾਲੇ ਨੇ ਆਪਦੇ ਪੈਸੇ ਗਿਣ ਲਏ। 7 ਦਿਨਾਂ ਬਾਅਦ ਮੁੰਡੇ ਆਪਦੇ ਆਪਦੇ ਗਿਣ ਲਿਆ ਕਰਨਗੇ। ਹੈ ਮੌਜ, ਨਾ ਬਾਣੀਏ ਨੇ ਆਉਣਾ, ਨਾ ਕਿਸੇ ਬੈਂਕ ਵਾਲੇ ਨੇ ਆਉਣਾ, ਨਾ ਕੁਰਕੀ ਆਉਣੀ, ਨਾ ਜ਼ਮੀਨ ਦੀ, ਕਾਹਦਾ ਫਿਰ ਫਿਕਰ ਫਾਕਾ ਹੀ ਸਾਲਾ ਕੋਈ। ਐਂ ਤਾਂ ਲੱਗਦਾ ਵੀ ਬਹੁਤ ਵਧੀਆ ਜੀਵਨ ਹੈ, ਪਰ ਇਹ ਹੋਣਾ ਨਹੀਂ।
ਪਹਿਲੀ ਗੱਲ, ਰੁਜ਼ਗਾਰ ਮਿਲੂਗਾ ਕਿੱਥੇ? ਖੇਤਾਂ 'ਚ। ਖੇਤਾਂ 'ਚ ਤਾਂ ਪਹਿਲੀ ਮਸ਼ੀਨਰੀ ਨੇ ਮਜ਼ਦੂਰ ਬਾਹਰ ਕੱਢੇ ਖੜੇ ਨੇ, ਮੰਡੀਆਂ ਲੱਗਦੀਆਂ ਨੇ। ਫਿਰ ਇਹ ਮੰਡੀਆਂ ਵੱਡੀਆਂ ਹੋ ਜਾਣਗੀਆਂ। ਬਸ ਜਿਹੜੀਆਂ ਮੰਡੀਆਂ ਮਜ਼ਦੂਰਾਂ ਦੀਆਂ ਹੁਣ ਤੁਹਾਨੂੰ ਛੋਟੀਆਂ ਛੋਟੀਆਂ ਟੁਕੜਿਆਂ 'ਚ ਦਿਖਦੀਆਂ ਨੇ, ਫਿਰ ਇਹ ਸੈਂਕੜੇ ਗਿਣਤੀਆਂ 'ਚ ਹੋਇਆ ਕਰਨਗੀਆਂ। ਫਿਰ ਰੱਜ ਨੂੰ ਚੱਜ ਇਹ ਲੱਗੂਗਾ ਵੀ ਸਬਜ਼ੀ ਹੈ ਕਾਹਦੀ, ਭੁੱਖ ਤਾਂ ਲੱਗੀ ਹੈ, ਗੋਭੀ ਹੈ, ਇਹ ਨਹੀਂ ਮੈਂ ਖਾਣੀ, ਮਟਰ ਪਨੀਰ ਲਿਆ, ਕਿਉਂਕਿ ਰੱਜ ਨੂੰ ਚੱਜ ਨੇ। ਫਿਰ ਐਂ ਕਿਹਾ ਕਰਨਗੇ ਵੀ ਤੁਹਾਡੇ 'ਚ ਕੋਈ ਪੜ੍ਹਿਆ ਲਿਖਿਆ ਮੁੰਡਾ ਹੈਗਾ? ਬੀਏ ਕਿੰਨੇ ਨੇ ਬਈ? 21-21 ਸਾਲ ਦੇ ਕਿੰਨੇ ਨੇ? 25-25 ਦੇ ਕਿੰਨੇ ਨੇ? ਉਹ ਸਾਰੇ ਆ ਜਾਓ, ਬਾਕੀ ਆ ਸਾਰੇ ਬੁੱਢੇ ਖੂਡੀਆਂ ਵਾਲੇ ਜਾਓ। ਤੁਹਾਡੀ ਐ ਨਿਲਾਮੀ ਹੋਇਆ ਕਰੂ, ਐ ਤੁਹਾਡੀ ਬੋਲੀ ਹੋਇਆ ਕਰੂ। ਅਨਾਜ ਉਹਨਾਂ ਕੋਲੇ ਹੋਊਗਾ, ਦੁੱਧ ਉਹਨਾਂ ਕੋਲੇ ਹੋਊ, ਸਬਜ਼ੀਆਂ ਉਹਨਾਂ ਕੋਲੇ ਹੋਣਗੀਆਂ, ਸਾਗ ਉਹਨਾਂ ਕੋਲੇ ਹੋਊਗਾ, ਕੱਪੜੇ ਉਹਨਾਂ ਕੋਲੇ ਹੋਣਗੇ, ਚਾਹ ਗੁੜ ਦਾ ਸਮਾਨ ਉਹਨਾਂ ਕੋਲੇ ਹੋਊਗਾ, ਜਿੰਨਾ ਜ਼ਿੰਦਗੀ ਵਾਸਤੇ ਚੀਜ਼ਾਂ ਵਰਤਣੀਆਂ ਨੇ, ਪਾਣੀ ਧਾਣੀ ਸਾਰਾ ਉਹਨਾਂ ਕੋਲੇ ਹੋਊਗਾ। ਇਹ ਪੈਸਿਆਂ ਦਾ ਮਿਲੂਗਾ, ਪੈਸੇ ਮਿਲਣਗੇ ਰੁਜ਼ਗਾਰ ਨਾਲ, ਰੁਜ਼ਗਾਰ ਮਿਲੂਗਾ ਕਾਰਪੋਰੇਟ ਕੋਲੋਂ। ਪਸੰਦ ਹੈ ਇਹ ਜ਼ਿੰਦਗੀ? ਨਾ ਆਟਾ ਦਾਲ ਢੋਲ ਨਹੀਂ ਮਿਲਣਗੇ ਘਰਾਂ 'ਚ, ਮੱਝਾਂ ਨਹੀਂ ਖੜੀਆਂ ਮਿਲਣਗੀਆਂ, ਸਭ ਮੱਝਾਂ ਮੁੱਝਾਂ ਬਾਹਰ। ਉਸੇ ਦਿਨ ਤੋਂ ਮੱਝਾਂ ਬਾਹਰ, ਪੱਠੇ ਨਹੀਂ ਹੋਣੇ, ਮੱਝਾਂ ਕਿੱਥੋਂ ਹੋਣਗੀਆਂ? ਕੱਲੀ ਕੱਲੀ ਚੀਜ਼ ਮੁੱਲ ਮਿਲਿਆ ਕਰੂ। ਫਿਰ ਜੇ ਮੁੰਡਾ ਕਮਾ ਕੇ ਲਿਆ ਆਪਦੇ ਜੋਗਾ, ਰੋਟੀ ਜੋਗਾ, ਫਿਰ ਹੋ ਸਕਦਾ ਆਪਦੇ ਬਾਪ ਨੂੰ ਕਹੇ ਵੀ ਤੂੰ ਆਪਦੀ ਕਮਾ ਖਾ, ਮੇਰੇ ਕੋਲ ਤਾਂ ਮੇਰੇ ਜੋਗੀ ਹੈ। ਪਹਿਲੀ ਗੱਲ ਤਾਂ ਸਾਡੀ ਇਹ ਵਿਰਾਸਤ ਇਹ ਗੱਲ ਜਰ ਨਹੀਂ ਸਕਦੀ। ਆਹ ਵਿਰਾਸਤ ਆਪਦੇ ਘਰੇ ਕਿਸੇ ਘਰ ਦੇ ਜੀ ਨੂੰ ਭੁੱਖਾ ਜਰ ਲਵੇ ਤੇ ਉਹਨੂੰ ਭੁੱਖੇ ਨੂੰ ਛੱਡ ਕੇ ਆਪ ਰੋਟੀ ਕਰਕੇ ਢਿੱਡ ਭਰ ਕੇ ਸੌਂ ਜਾਵੇ, ਇਹ ਸਾਡੇ ਖੂਨ ਦੇ ਵਿੱਚ ਲਿਖਿਆ ਨਹੀਂ ਹੋਇਆ, ਨਾ ਸਾਤੋਂ ਇਹ ਬਰਦਾਸ਼ਤ ਹੋਣਾ, ਨਾ ਇਹੋ ਜਿਹੀ ਜ਼ਿੰਦਗੀ ਦੇਖੀ ਜਾ ਸਕਦੀ ਹੈ ਤੇ ਨਾ ਇਹੋ ਜਿਹੀ ਜ਼ਿੰਦਗੀ ਜਿਉਣੀ ਜਾ ਸਕਦੀ। ਆਹ ਤਾਂ ਇਹ ਕਰਨਾ ਚਾਹੁੰਦੇ ਨੇ ਤੇ ਅਸੀਂ ਇਹ ਹੋਣ ਨਹੀਂ ਦੇਣਾ। ਫਿਰ ਚੁੱਪ ਕਰਕੇ ਬੈਠੇ ਰਹਿਣ ਨਾਲ ਗੱਲ ਕਿਵੇਂ ਬਣੂ ਬਾਈ? ਸਾਡੇ ਹੈਰਾਨੀ ਦੀ ਗੱਲ ਤਾਂ ਇਹ ਹੈ ਵੀ ਸਾਡੇ ਸਾਥੀਆਂ ਨੂੰ ਇਹ ਗੱਲ ਦਾ ਪਤਾ ਨਹੀਂ ਲੱਗ ਰਿਹਾ ਵੀ ਆਹ 26 ਮੰਡੀਆਂ ਬੰਦ ਹੋਣ ਨਾਲ ਕੀ ਹੋ ਗਿਆ। ਜਿਹੜੇ ਸਾਡੇ ਸਾਥੀ ਸਰਕਾਰ 'ਚ ਨੇ, ਉਹਨਾਂ ਨੂੰ ਨਹੀਂ ਇਹ ਪਤਾ ਹੋਣ ਲੱਗ ਰਿਹਾ ਵੀ ਇਹ ਤਾਂ ਕਾਨੂੰਨ ਲਾਗੂ ਹੋ ਗਏ ਜਿਹੜੇ ਪਹਿਲਾਂ ਮੋਦੀ ਨੇ ਵਾਪਸ ਲਏ ਸੀ। ਤੁਸੀਂ ਕਿਉਂ ਦਾਬ ਮੰਨ ਰਹੇ ਹੋ?
ਇਹ ਅੱਜ ਜੇ ਸਾਡੇ ਤੇ ਅਟੈਕ ਹੈ, ਇਹਨਾਂ ਨੇ ਸੋਨੂੰ ਵੀ ਨਹੀਂ ਛੱਡਣਾ। ਤੁਸੀਂ ਸਾਡੇ ਨਾਲ ਹੀ ਜੁੜੇ ਹੋਏ ਹੋ। ਇਸ ਕਰਕੇ ਲੜਾਈ ਬਹੁਤ ਵੱਡੀ ਹੈ। ਇੱਕ ਅਧਿਕਾਰੀ ਦੇ ਫੋਨ ਆਇਆ, ਸੀਨੀਅਰ ਅਧਿਕਾਰੀ ਦਾ ਫੋਨ ਸੀ ਮੈਨੂੰ, ਕਹਿੰਦਾ ਪ੍ਰਧਾਨ ਜੀ ਇਹ ਕੀ ਹੋ ਗਿਆ, ਤਾਂ ਗੱਲ ਹੀ ਕੋਈ ਐਡੀ ਨਹੀਂ, ਮੰਡੀਆਂ ਨੇ ਮੰਡੀਆਂ ਚਲਾ ਦਾਂਗੇ ਬਸ, ਖਰੀਦ ਸਾਰੇ ਹੋਊਗੀ, ਇਹ ਤਾਂ ਕੋਈ ਗੱਲ ਹੀ ਨਹੀਂ ਹੈਗੀ ਐਡੀ। ਹੁਣ ਕੌਣ ਸਾਰੇ ਦੱਸੇ ਉਹਨੂੰ ਵੀ ਗੱਲ ਕਿੱਡੀ ਹੈ। ਜਦੋਂ ਮੈਂ ਥੋੜ੍ਹਾ ਫੋਨ ਤੇ ਸੰਕੇਤ ਦਿੱਤਾ, ਕਹਿੰਦਾ ਇਹ ਤਾਂ ਗੱਲ ਖਾਸੀ ਵੱਡੀ ਹੈ, ਬਹਿ ਕੇ ਕਰਨ ਵਾਲੀ ਹੈ। ਅਸੀਂ ਵੀ ਕਹਿੰਦੇ ਵੀ ਬਹਿ ਕੇ ਕਰਨ ਵਾਲੀ ਹੈ ਬਈ, ਇਹ ਗੱਲ ਨਿੱਕੀ ਨਹੀਂ ਹੈ, ਇਹ ਵੱਡੀ ਗੱਲ ਹੈ, ਨੀਤੀ ਦੀ ਗੱਲ ਹੈ, ਪਾਲਿਸੀ ਦੀ ਗੱਲ ਹੈ। ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਐਵੇਂ ਨਹੀਂ ਕੱਢੀਆਂ ਜਾ ਰਹੀਆਂ, ਇਹ ਉਈਆਂ ਜਿਹੀਆਂ ਉਹ ਹੈ ਜਿਵੇਂ ਅੰਗਰੇਜ਼ਾਂ ਨੇ ਰੇਲਾਂ ਕੱਢੀਆਂ ਸੀ, ਬੰਦਰਗਾਹਾਂ ਤੱਕ ਜਾਂਦੀਆਂ ਨੇ ਸੜਕਾਂ ਸਾਰੀਆਂ ਭਾਰਤਮਾਲਾ ਦੀਆਂ। ਇੱਧਰ ਦਾ ਮਾਲ ਢੋ ਕੇ ਕੰਪਨੀਆਂ ਨੇ ਉੱਧਰ, ਉੱਥੋਂ ਮਾਲ ਲਿਆ ਕੇ ਇੱਧਰ ਵੇਚਣਾ। ਇਹ ਖਰੀਦਣ ਦਾ ਤੇ ਵੇਚਣ ਦਾ ਧੰਦਾ ਇੱਥੋਂ ਕਰਨਾ ਐਗਰੀਕਲਚਰ ਦੇ ਵਿੱਚੋਂ। ਜਿਹੜੇ ਹੁਣ ਲੰਗਰ ਲੱਗਦੇ ਨੇ ਨਾ ਬਾਈ, ਲੰਗਰ ਜ਼ਮੀਨਾਂ ਦੇ ਸਿਰ ਤੇ ਲੱਗਦੇ ਨੇ। ਜਿਹੜੇ ਤੁਸੀਂ ਹੁਣ ਕਹਿ ਦਿੰਦੇ ਹੋ ਵੀ ਕਿਸੇ ਦੁਨੀਆ ਦੇ ਕਿਸੇ ਖਿੱਤੇ ਦੇ ਵਿੱਚ ਜੇ ਭੁਚਾਲ ਆ ਗਿਆ, ਆਫਤ ਪਏਗੀ, ਭੁੱਖੇ ਮਰਦੇ ਲੋਕ ਨੇ, ਤਾਂ ਉਹਨਾਂ ਨੂੰ ਮੌਕੇ ਤੇ ਜੇ ਮਦਦ ਕਰਦੇ ਹੋ, ਤੁਸੀਂ ਜ਼ਮੀਨਾਂ ਦੇ ਸਿਰ ਤੇ ਕਰਦੇ ਹੋ, ਤੁਹਾਡੀ ਬਚੀ ਹੋਈ ਵਿਰਾਸਤ ਦੇ ਸਿਰ ਤੇ ਕਰਦੇ ਹੋ। ਇਸ ਕਰਕੇ ਜਿਹੜੀ ਆਹ ਜ਼ਿੰਦਗੀ ਹੈ, ਚਲਾ ਗਿਆ ਸਾਰਾ ਕੁਝ ਆਪਣੇ ਕੋਲੋਂ, ਸਾਡੇ ਰਸਮ ਰਿਵਾਜ ਚਲੇ ਗਏ, ਸਾਡਾ ਭਾਈਚਾਰਾ ਖੋਹ ਲਿਆ, ਸਾਡੀਆਂ ਕੁਦਰਤੀ ਜਿਹੜੀਆਂ ਚੀਜ਼ਾਂ ਸੀ ਕੁਦਰਤੀ ਸਰੋਤ ਉਹ ਖੋਹ ਲਏ, ਪਾਣੀ ਗੰਦਾ ਹੋ ਗਿਆ, ਜ਼ਹਿਰ ਹੋ ਗਈ, ਬਿਮਾਰੀਆਂ ਆ ਗਈਆਂ, ਬੇਰੁਜ਼ਗਾਰੀ ਹੋ ਗਈ, ਗਲ ਗਲ ਕਰਜ਼ਾ ਹੋ ਗਿਆ, ਪਰ ਸਾਡਾ ਬੇਸ ਬਚਿਆ ਹੋਇਆ ਜ਼ਮੀਨ। ਜਿੱਦਾਂ ਇਹ ਗਈ ਸਮਝੋ ਪੈਰ ਉਖੜ ਗਏ, ਪੈਰ ਲੱਗਣੇ ਨਹੀਂ ਬਾਈ। ਜਿੱਥੇ ਮਰਜ਼ੀ ਫਿਰੀ ਜਾਇਓ। ਅੱਜ ਜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਤੁਹਾਡੇ ਬੱਚੇ, ਐ ਮਿੱਟੀ ਦੇ ਨਾਲ ਜੁੜੇ ਹੋਏ ਨੇ ਉਹ। ਜੇ ਅੱਜ ਉਹਨਾਂ ਨੂੰ ਕੋਈ ਸੰਕਟ ਆਉਂਦਾ, ਇਸ ਮਿੱਟੀ 'ਚੋਂ ਆਵਾਜ਼ ਉੱਠਦੀ ਹੈ। ਜੇ ਇੱਥੇ ਕੋਈ ਵਿਦਰੋਹ ਹੁੰਦਾ, ਉਧਰੋਂ ਆਵਾਜ਼ ਉੱਠਦੀ ਹੈ। ਲੜਨ ਦਾ ਮਾਦਾ ਨਾ ਖਤਮ ਕਰ ਲਿਓ ਮਿੱਤਰ। ਟਰਾਲੀ ਤੁਹਾਡੀ ਐ ਨਹੀਂ ਮੁੜੂਗੀ ਜਿਵੇਂ ਹੁਣ ਲਾਹ ਕੇ ਮੁੜ ਆਉਂਦੀ ਹੈ। ਫਿਰ ਤੁਹਾਡੀਆਂ ਟਰਾਲੀਆਂ ਜਿਵੇਂ ਗੰਨੇ ਦੀਆਂ ਟਰਾਲੀਆਂ ਮਿੱਲ 'ਚ ਲੱਗੀਆਂ ਹੋਈਆਂ ਨੇ ਬਾਈ, ਐ ਲਾਈਨਾਂ ਲੱਗਿਆ ਕਰਨਗੀਆਂ। ਫੇਰ ਤੁਹਾਡੀਆਂ ਟਰਾਲੀਆਂ ਨੇ ਪਰਖ ਹੀ ਲੱਗਿਆ ਕਰੂਗੀ ਵੀ ਇਹ ਸਿੱਲ ਕਿੰਨੀ ਹੈ, ਕਾਲਾ ਦਾਣਾ ਕਿੰਨਾ ਹੈ, ਕਟਿਆ ਹੋਇਆ ਦਾਣਾ ਕਿੰਨਾ ਹੈ, 5 ਕਿਲੋ ਕਾਟ, 10 ਕਿਲੋ ਕਾਟ, ਆਹ ਸਿੱਲ ਦੀ ਕਾਟ। ਫਿਰ ਕੋਈ ਐਮਐਸਪੀ ਉਮਐਸਪੀ ਨਾ ਰਹਿਣੀ ਹੈ, ਨਾ ਸਰਕਾਰ ਨੇ ਦੇਣੀ ਹੈ, ਨਾ ਮੰਗਣ ਦੀ ਲੋੜ ਹੋਣੀ ਹੈ। ਆਹ ਤਾਂ ਮੁੱਕ ਜਾਣਾ। ਜਿਹੜੀ ਲੜਾਈ ਬਾਈ ਜੀ ਲੜ ਰਹੇ ਨੇ ਨਾ ਇੱਧਰ ਜਿਹੜੇ ਗਏ ਨੇ, ਬਾਈ ਕਹਿੰਦੇ ਐਮਐਸਪੀ ਦੀ ਗਾਰੰਟੀ ਕਾਨੂੰਨ ਬਣਾ ਕੇ ਲਿਆਵਾਂਗੇ। ਅਸੀਂ ਕਹਿੰਦੇ ਆ ਵੀ ਪੂਰਾ ਤੋਲ, ਅਗਲਾ ਕਹਿੰਦਾ ਹੱਟ ਤੇ ਨਾ ਚੜ੍ਹ। ਦਿੱਲੀ ਦਾ ਘੋਲ ਜਿੱਤਣ ਤੋਂ ਬਾਅਦ ਤੁਹਾਨੂੰ ਇਹ ਗੱਲ ਕਹੀ ਸੀ, ਅਵੇਸਲੇ ਨਾ ਹੋ ਜਾਓ, ਸੱਪ ਮਰਿਆ ਨਹੀਂ ਹੈ, ਜ਼ਖਮੀ ਹੈ। ਜ਼ਖਮੀ ਸੱਪ ਕਿਸੇ ਵੇਲੇ ਵੀ ਡੰਗ ਮਾਰ ਸਕਦਾ। ਆ ਮਾਰ ਗਿਆ, ਮਾਰ ਗਿਆ ਨਾ ਬਾਈ ਡੰਗ। ਇਹ ਅੱਡ ਗੱਲ ਹੈ ਕਿ ਜੋਗੀ ਨੂੰ ਪਤਾ ਹੋਣਾ ਚਾਹੀਦਾ ਵੀ ਜ਼ਹਿਰ ਕਿੱਥੇ ਤੱਕ ਗਿਆ, ਤੂੰ ਗਾਹਾਂ ਜਾਣ ਨਹੀਂ ਦੇਣੀ, ਫਿਰ ਬਚਾਂਗੇ। ਅਗਲੇ ਨੇ ਤਾਂ ਕਰਤਾ ਨਾ ਆਪਦਾ ਕੰਮ। ਇਸ ਕਰਕੇ ਇਹ ਜਿਹੜੀ ਗੱਲ ਹੈ, ਇਹ ਕਰਨ ਕੀ ਜਾ ਰਹੇ ਨੇ ਭਲਾ? ਕਿੰਨੇ ਤਾਹੂ ਕਿਉਂ ਹੋ ਰਹੇ ਨੇ ਇਹ ਇੰਨਾ? ਇਹਨਾਂ ਨੂੰ ਦਿੱਕਤ ਕੀ ਪੈ ਰਹੀ ਹੈ? ਜੇ ਪੰਜਾਬ ਦੇ ਲੋਕ 75% ਲੋਕ ਆਪਦੇ ਖੇਤੀ ਨਾਲ ਆਪਦੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ ਤੇ ਹੋਰ ਲੋਕਾਂ ਨੂੰ ਪਾਲ ਰਹੇ ਨੇ, 1.5% ਭੂਮੀ ਚੋਂ 60% ਅਨਾਜ ਪੈਦਾ ਕਰਕੇ ਤੁਹਾਨੂੰ ਦੇ ਰਹੇ ਨੇ, ਫਿਰ ਇਹ ਰੜਕ ਕਿਉਂ ਪੈਂਦੀ ਹੈ, ਚੋਭ ਕਿਉਂ ਪੈਂਦੀ ਹੈ ਉੱਥੇ? ਇਹ ਕਰਨਾ ਕੀ ਚਾਹੁੰਦੇ ਨੇ? ਅਸਲ 'ਚ ਇਹ ਵਿੱਚ ਵਿਚਾਲੇ ਵਾਲੇ ਲੋਕਾਂ ਨੂੰ ਖਤਮ ਕਰਨਾ ਚਾਹੁੰਦੇ ਨੇ। ਇਹ ਦੋ ਕਿਸਮ ਦੇ ਲੋਕ ਰੱਖਣਾ ਚਾਹੁੰਦੇ ਨੇ, ਇੱਕ ਮਾਲਕ, ਦੂਜਾ ਮਜ਼ਦੂਰ। ਜਿੰਨੇ ਸਾਧਨ ਨੇ, ਚਾਹੇ ਉਤਪਾਦਨ ਦੇ ਨੇ, ਚਾਹੇ ਕੁਦਰਤੀ ਸਰੋਤ ਨੇ, ਚਾਹੇ ਪਬਲਿਕ ਸੈਕਟਰ ਨੇ, ਉਹਨਾਂ ਸਾਰੇ ਸਾਧਨਾਂ ਤੇ ਕਾਰਪੋਰੇਟਾਂ ਦੇ ਕੰਪਨੀਆਂ ਦੇ ਕਬਜ਼ਾ ਕਰਾਉਣਾ ਚਾਹੁੰਦੇ ਨੇ। ਜਾਣੀ ਕੋਈ ਵੀ ਇਹੀ ਜਿਹੀ ਵਸਤੂ ਜਿਹੜੀ ਤੁਸੀਂ ਆਪ ਬਣਾ ਕੇ ਵਰਤ ਸਕਦੇ ਹੋ, ਉਹ ਤੁਹਾਡੇ ਹੱਥਾਂ 'ਚ ਰਹਿਣ ਨਹੀਂ ਦੇਣਾ ਚਾਹੁੰਦੇ। ਹੁਣ ਤੁਸੀਂ ਐਡੀ ਵੱਡੀ ਗੱਲ ਦੁਨੀਆ ਨੂੰ ਵਿਗਾੜ ਸਕਦੇ ਹੋ ਕਿ ਪੰਜਾਬ ਦੀ ਧਰਤੀ ਵਾਸਤੇ ਸਿਰਫ ਕੁਦਰਤੀ ਸਰੋਤਾਂ ਦੀ ਲੋੜ ਹੈ, ਤੇ ਤੁਹਾਡੀਆਂ ਸਾਰੀਆਂ ਚੀਜ਼ਾਂ ਨਾ ਹੋਣ ਤੋਂ ਬਾਵਜੂਦ ਵੀ ਅਸੀਂ ਭੁੱਖੇ ਨਹੀਂ ਮਰਦੇ। ਜੇ ਅਸੀਂ ਭੁੱਖੇ ਨਹੀਂ ਮਰਦੇ ਤਾਂ ਪੰਜਾਬ ਦੇ ਪਾਣੀ ਦੇ ਵਿੱਚ ਲੜਨ ਦਾ ਮਾਦਾ ਹੈ, ਤਾਂ ਲੜਨ ਨੂੰ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਅਸੀਂ ਪੰਜਾਬ ਦਾ ਬਹੁਤ ਲੰਮਾ, ਹਜ਼ਾਰਾਂ ਵਰ੍ਹੇ ਪਹਿਲਾਂ ਦਾ ਇਤਿਹਾਸ ਹੈ ਪੰਜਾਬ ਦਾ। ਪੰਜਾਬ ਦੇ ਪਾਣੀ ਦੇ ਵਿੱਚ ਲੜਾਕੂ ਜਜ਼ਬਾ ਪਹਿਲਾਂ ਤੋਂ ਹੈ। ਮਿਹਨਤੀ ਤੇ ਲੜਾਕੂ, ਸਿਆਣਾ, ਸੁੰਗੜ, ਸਬਰ ਕਰਨ ਵਾਲਾ, ਇਹ ਜਜ਼ਬਾ ਇਹਨਾਂ 'ਚ ਪਹਿਲਾਂ ਹੈ। ਇਸ ਕਰਕੇ ਪੰਜਾਬ ਹੈ ਜਿਹੜਾ ਹਿੰਦੁਸਤਾਨ ਦੇ ਸੂਬਿਆਂ ਨਾਲੋਂ ਇੱਕ ਵੱਖਰੀ ਕਿਸਮ ਹੈ ਇਹਦੀ। ਇੱਥੇ ਵੱਖਰੀ ਕਿਸਮ ਦੇ ਲੋਕ ਰਹਿੰਦੇ ਨੇ, ਕਿਉਂਕਿ ਇਹ ਜ਼ਮੀਨ ਨਾਲ ਜੁੜੇ ਹੋਏ ਨੇ, ਜ਼ਮੀਨ ਉਪਜਾਊ ਹੈ। ਹੁਣ ਜਦੋਂ ਭਲਾ ਮੰਡੀ ਉਹਨਾਂ ਦੇ ਕਬਜ਼ੇ ਹੋ ਗਈ, ਫਿਰ ਰੇਟ ਵੀ ਉਹਨਾਂ ਦੀ ਮਰਜ਼ੀ ਦੇ ਹੋਣਗੇ। ਸਰਕਾਰ ਤਾਂ ਵਿੱਚ ਵਿਚਾਲੋਂ ਨਿਕਲ ਗਈ ਨਾ ਬਈ। ਨਾ ਸਰਕਾਰ ਨੇ ਖਰੀਦਣਾ, ਨਾ ਸਰਕਾਰ ਨੇ ਅਨਾਜ ਸਾਂਭਣਾ, ਨਾ ਗੋਦਾਮਾਂ ਦੀ ਲੋੜ, ਨਾ ਮਾਰਕਫੈਡ ਦੀ ਲੋੜ, ਨਾ ਪਨਸਪ ਦੀ ਲੋੜ, ਨਾ FCI ਦੀ ਲੋੜ, ਸਾਰੀ ਖਤਮ ਕਰ ਦੇਣੀ। ਨਾ ਲੇਬਰ ਦੀ ਲੋੜ, ਨਾ ਆੜ੍ਹਤੀਆਂ ਦੀ ਲੋੜ, ਨਾ ਟਰੱਕ ਯੂਨੀਅਨ ਦੀ ਲੋੜ, ਨਾ ਮਾਰਕੀਟ ਕਮੇਟੀਆਂ ਦੀ ਲੋੜ, ਸਾਰਾ ਖਤਮ। ਹੁਣ ਰਹਿ ਗਏ ਕਿਸਾਨ ਤੇ ਆਹ ਆਪਣੇ ਸ਼ੀਲੋ ਗੋਦਾਮ। ਉਹਦੀਆਂ 26 ਮੰਡੀਆਂ ਬੰਦ ਕਰਕੇ ਉਹਦੀਆਂ ਮਾਰਕੀਟ ਕਮੇਟੀਆਂ ਦੂਜੇ ਮਹਿਕਮਿਆਂ 'ਚ ਮਰਜ ਕਰਤੀਆਂ। ਜਾਣੀ ਇਹ ਉਹ ਪਾਲਿਸੀ ਹੈ ਜਿਹੜੇ ਤਿੰਨ ਕਾਨੂੰਨਾਂ ਵਾਸਤੇ ਆਪਾਂ ਲੜਾਈ ਲੜ ਕੇ ਵਾਪਸ ਕਰਾ ਕੇ ਆਏ ਸੀ, ਉਹਨਾਂ ਚੋਂ ਦੋ ਕਾਨੂੰਨ ਸਿੱਧੇ ਰੂਪ ਦੇ ਵਿੱਚ ਇੰਪਲੀਮੈਂਟ ਕਰਤੇ ਇਹਨਾਂ ਨੇ, ਮਤਲਬ ਲਾਗੂ ਕਰਤੇ 26 ਮੰਡੀਆਂ 'ਚ। ਹੁਣ ਇਹ ਗੱਲ ਭਲਾ ਕੀ ਹੈ? ਅੱਜ ਦਾ ਬਿਆਨ ਲੱਗਿਆ ਹੋਇਆ ਇੱਕ ਖੇਤੀਬਾੜੀ ਮੰਤਰੀ ਦਾ ਕਿ ਕੋਈ ਕੇਂਦਰ ਬੰਦ ਨਹੀਂ ਹੋਊਗਾ, ਕੋਈ ਮੰਡੀ ਬੰਦ ਨਹੀਂ ਹੋਊਗੀ। ਹੁਣ ਇੱਕ ਪਾਸੇ ਤਾਂ ਇਹ ਕਿ ਕੋਈ ਮੰਡੀ ਬੰਦ ਨਹੀਂ ਹੋਊਗੀ, ਇੱਕ ਪਾਸੇ ਇਹ ਬਿਆਨ ਲੱਗਿਆ ਹੋਇਆ ਵੀ 26 ਮਾਰਕੀਟ ਕਮੇਟੀਆਂ ਦੂਜੇ ਮਹਿਕਮਿਆਂ ਦੇ ਵਿੱਚ ਰਲਾਤੀਆਂ, ਮਰਜ ਕਰਤੀਆਂ। ਇਹਦਾ ਮਤਲਬ ਮਾਰਕੀਟ ਕਮੇਟੀਆਂ ਭੰਗ ਹੀ ਕਰਤੀਆਂ, ਤੋੜਤੀਆਂ, ਮੰਡੀਆਂ ਹੀ ਤੋੜਤੀਆਂ।
ਇਹ ਗੱਲ ਕੀ ਹੈ? ਜਾਣੀ ਸਿੱਧਾ ਮਾਲ ਤੁਹਾਡਾ ਸੀਲੋ ਗੋਦਾਮਾਂ 'ਚ ਜਾਊਗਾ ਤੇ ਜਾਣ ਸਾਰ ਤੁਲੂਗਾ, ਸ਼ਾਮ ਨੂੰ ਵੇਚ ਕੇ ਘਰ ਆ ਜਾਓਗੇ। ਪੈਸੇ ਹੋ ਸਕਦਾ ਤੁਹਾਨੂੰ 5-7 ਰੁਪਏ ਵੱਧ ਵੀ ਦੇ ਦੇਣ। ਜਦੋਂ ਜਾ ਕੇ ਇਹ ਗੱਲ ਖੁੰਡਾਂ 'ਚ ਪ੍ਰਚਾਰਨ ਵਾਸਤੇ ਕਿਸੇ ਨੇ ਪ੍ਰਚਾਰਨ ਕਰਨੀ ਹੋਵੇ ਤਾਂ ਇਹ ਦਲੀਲ ਤੇ ਖੜ ਕੇ ਆਪਣੇ ਘੋਲ ਨੂੰ ਨਜਾਇਜ਼ ਠਹਿਰਾ ਦੂਗਾ ਉਹ, ਵੀ ਤੁਸੀਂ ਇੱਕ ਸਾਲ ਜਿਹੜਾ ਦਿੱਲੀ ਅੰਦੋਲਨ ਲੜਿਆ, ਉਹ ਲੜਨ ਦੀ ਲੋੜ ਹੀ ਨਹੀਂ ਸੀ, ਆਹ ਦੇਖੋ ਐਡੀ ਵੱਡੀ ਸਹੂਲਤ। ਕਿਉਂਕਿ ਜਿਹੜੇ ਕਿਸਾਨ ਦੇ ਖੇਤ 'ਚ ਕਮੈਨ ਲੱਗ ਗਈ, ਟਰਾਲੀ 'ਚ ਕਣਕ ਪੈ ਗਈ, ਉਹ ਟਰਾਲੀ ਜਾ ਕੇ ਸਿੱਧੀ ਸੀਲੋ ਗੋਦਾਮ ਦੇ ਵਿੱਚ ਕੰਡੇ ਤੇ ਲਾ ਕੇ ਤੋਲ ਕੇ ਸ਼ਾਮ ਨੂੰ ਵੇਚ ਕੇ ਘਰ ਆ ਗਿਆ ਜਦੋਂ ਬੰਦਾ, ਨਾ ਕਿਸੇ ਨੇ ਚੜ੍ਹਾਈ ਨਾ ਲਹਾਈ ਤੇ ਵੇਚ ਕੇ ਘਰੇ ਆ ਗਿਆ, ਉਹ ਤਾਂ ਗੁਣ ਗਾਊਗਾ ਵੀ ਯਾਰ ਆਹ ਤਾਂ ਮੌਜ ਕਰਤੀ ਸਰਕਾਰ ਨੇ। ਐਂ ਤਾਂ ਕਹੋਗੇ ਨਾ ਬਾਈ ਤੁਸੀਂ। ਇੱਕ ਉਹਦੇ ਨਾਲ ਦਾ ਬੰਦਾ, ਉਹ ਮੰਡੀ 'ਚ ਲਾਹੁੰਦਾ ਟਰਾਲੀ ਜਾ ਕੇ, ਉੱਥੇ ਇੱਕ ਦਿਨ ਬੋਲੀ ਨਹੀਂ ਆਉਂਦੀ, ਝਰਦੀ ਨਹੀਂ, ਤੀਜੇ ਚੌਥੇ ਦਿਨ ਵਿਕਦੀ ਹੈ। ਉਹ ਕਹੂ ਯਾਰ ਮੈਂ ਤਾਂ ਚੌਥੇ ਦਿਨ ਆਇਆ, ਤੇ ਦੂਜਾ ਬੰਦਾ ਦੂਜੇ ਦਿਨ ਵਿਹਲਾ ਹੋ ਕੇ ਘਰੇ ਆ ਗਿਆ। ਇਹਨੂੰ ਸਹੂਲਤ ਦੇ ਤੌਰ ਤੇ ਪ੍ਰਚਾਰਿਆ ਜਾਊਗਾ ਵੀ ਆਹ ਹੈ ਯਾਰ ਜਿਹੜਾ ਅਸੀਂ ਕਰਨਾ ਚਾਹੁੰਦੇ ਹਾਂ। ਤੁਸੀਂ ਕਿਉਂਕਿ ਲੰਮੇ ਦਾਅ ਦੀ ਗੱਲ ਨਹੀਂ ਦੇਖਦੇ। ਜਦੋਂ ਕਿਸੇ ਨੂੰ ਜ਼ਹਿਰ ਦੇਣਾ ਹੁੰਦਾ ਬਾਈ, ਜੇ ਉਹਨੂੰ ਸਿੱਧਾ ਕਹਿ ਦਈਏ ਲੈ ਜ਼ਹਿਰ ਖਾ ਲੈ, ਉਹ ਤਾਂ ਖਾਂਦਾ ਨਹੀਂ ਹੁੰਦਾ। ਜੇ ਇਹਨੂੰ ਕਹਿ ਦੇ ਵੀ ਦੇਖ ਇਹ ਤਾਂ ਮਿੱਠਾ ਬਾਈ, ਬੜਾ ਮਿੱਠਾ ਹੈ, ਪਹਿਲਾਂ ਉਹ ਹੱਥ ਲਾ ਕੇ ਦੇਖੂ, ਜੀਭ ਲਾ ਕੇ ਦੇਖੂ, ਜੇ ਮਿੱਠਾ ਹੋ ਗਿਆ ਤਾਂ ਖਾ ਲੂ। ਪਤਾ ਤਾਂ ਉਦੋਂ ਲੱਗੂ ਨਾ ਜਦੋਂ ਉਹਨੇ ਮਰਨਾ ਹੋਇਆ। ਹੁਣ ਇਹ ਮਿੱਠਾ ਜ਼ਹਿਰ ਹੈ, ਇਹ ਮਿੱਠਾ ਜ਼ਹਿਰ 26 ਮੰਡੀਆਂ ਤੱਕ ਨਹੀਂ ਰਹਿਣਾ। ਇਹਦੇ 'ਚ ਦੋ ਹੈ, ਵੇਚਣ ਤੇ ਖਰੀਦਣ ਦਾ।